ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਚੱਲਦੀ ਹੈ ਸਾਖੀ ਪੰਦਰਵੀਂ। ਮਹਾਰਾਜ ਦੇ ਕੀਤੇ ਹੋਏ ਬਚਨ ਜਿਹੜੇ ਸਨ, ਉਹ ਸਾਖੀ ਪੰਦਰਵੀਂ ਵਿੱਚ ਜੋ ਸ਼ਾਮਲ ਕੀਤੇ ਗਏ ਹਨ। ਕਲਯੁਗ ਬੀਤੇ ਪੰਜ ਹਜ਼ਾਰ ਤਾਂ ਲਗ ਸੰਖਿਆ ਕਹੀ ਸਵਾਰ। कलयुग के पाँच हज़ार साल गुजरने के लगभग तक बड़ी उम्मीद की से कुछ गिनती का बयान है। ਜਿਹੜਾ ਕਲਯੁਗ ਦਾ ਪੰਜ ਹਜ਼ਾਰ ਬੀਤਿਆ, ਉਹਦੇ ਬਾਰੇ ਕੁਝ ਦੱਸਿਆ ਮਹਾਰਾਜ ਨੇ। ਇਹ ਜਿਹੜਾ ਬਿਆਨ ਹੈ, ਇਹ ਪੁਰਾਣਾਂ ਵਿੱਚ ਵੀ ਆਉਂਦਾ ਹੈ, ਇਹਦਾ ਜਿਹੜਾ ਬਿਆਨ ਹੈ, ਜਿਹੜਾ ਪੰਜ ਹਜ਼ਾਰ ਸਾਲ ਗੁਜ਼ਰਨ ਦਾ। ਵੇਦ ਕਹਾਂ ਸਿੱਖਣ ਸਮਝਾਓ, ਮੇਰਾ ਪੰਥ ਖਿਰਨ ਨਹਿ ਜਾਓ। मैं सोच ਅਤੇ विचार की बातें कहकर सिखों को समझाता हूँ ਤਾਂ ਕਿ ਮੇਰਾ ਪੰਥ ਰੁੜ ਨਾ ਜਾਵੇ, ਨਾਸ਼ ਨਾ ਹੋ ਜਾਵੇ। ਅਰਦਾਸੀ ਸੁਣ ਬਾਤ ਬਿਲਾਸ, ਪਟਲ ਨਗਰ ਜੀਤੇ ਪੁਨਸਾਰ। ਇਹ ਬੇਨਤੀ ਕਰਨ ਵਾਲੇ ਮਹਾਂਪੁਰਸ਼ ਯਾਨੀ ਬਾਬਾ ਰਾਮ ਕੌਰ ਜੀ, ਸੁੰਦਰ ਬਚਨ ਕੋ ਸੁਣੋ। ਪਟਿਆਲਾ ਸ਼ਹਿਰ ਸੁਬਹ ਯਾਨੀ ਕਿ ਸਵੇਰੇ होते ही फतेह हो जाएगा, यानी पटियाले ही से सब बात उठेगी, पटियाले से ही शिकस्त होगी, हार होगी और यहाँ ही से फिर बरतरी हास हासिल होगा, अरुज होगा। ਮੋਹਨ ਫਰੰਗੀਓਂ ਕੇ ਗਰੁੰਡ, ਮਿਲੇ ਪਰਸਪਰ ਉਭੈ ਨਰਿੰਦ। ਅੰਗਰੇਜ਼ ਫਰੰਗੀਓਂ ਕੇ ਗਰੋਹ ਕੇ ਗਰੋਹ, ਜੱਥਿਆਂ ਦੇ ਜੱਥੇ, ਯਾਨੀ ਕਿ ਪਟਿਆਲੇ ਕੋ ਫਤਿਹ ਕਰੇਂਗੇ ਔਰ ਦੋਨੋਂ ਰਾਜੇ ਨਾਭਾ ਅਤੇ ਪਟਿਆਲਾ ਕੇ ਉਨਕੋ ਮਿਲੇਂਗੇ। ਨਾਭਾ ਤੇ ਪਟਿਆਲੇ ਦੇ ਰਾਜੇ ਅੰਗਰੇਜ਼ਾਂ ਨੂੰ ਮਿਲਣਗੇ। ਮੇਰੇ ਸਬਲ ਨਿਰਬਲ ਭਏ ਤੇਈ, ਮੇਰੋ ਨਿਰਬਲ ਸਬਲ ਤੇ ਹੋਈ। ਮੇਰੇ ਬਲਵਾਨ ਸਿੰਘ ਕਮਜ਼ੋਰ ਹੋ ਜਾਏਂਗੇ ਅਤੇ ਉਹ ਰਾਜੇ ਜਿਹੜੇ ਆ ਨਿਰਬਲ, ਕਮਜ਼ੋਰ ਹੋਤੇ ਹੋਏ ਵੀ ਉਹ ਅੰਗਰੇਜ਼ਾਂ ਦੀ ਸ਼ਰਨ ਵਿੱਚ ਜਾਣ ਸੇ ਬਲ ਬਲਸ਼ਾਲੀ ਹੋ ਜਾਣਗੇ। ਜਾਣੀ ਕਿ ਸਾਡੇ ਜਿਹੜੇ ਸਿੱਖ ਸੀਗੇ, ਮਹਾਰਾਜ ਕਹਿੰਦੇ ਕਿ ਉਹ ਵੀ ਉਹ ਤਾਂ ਕਮਜ਼ੋਰ ਹੋ ਜਾਣਗੇ, ਪਰ ਉਹ ਅੰਗਰੇਜ਼ਾਂ ਦੀ ਸ਼ਰਨ ਜਾਣਗੇ ਤੇ ਫਿਰ ਬਲਸ਼ਾਲੀ ਹੋ ਜਾਣਗੇ। ਅੰਗਰੇਜ਼ਾਂ ਨਾਲ ਮਿਲ ਕੇ ਉਹਨਾਂ ਦੇ ਇੱਕ ਜਿਹੜੇ ਫੌਜ ਬਲਸ਼ਾਲੀ ਹੋ ਜਾਏਗੀ। ਕਿਛ ਸ਼ਾਸਤਰ ਜੋ ਤਹ ਕਹਿ ਦੀਨੋ, ਤਾ ਮੈਂ ਅਨੁਭਵ ਮਮ ਇਹ ਚੀਨੋ। जहाँ कुछ शास्त्र वाक होंगे जो मैं आपको बयान करूँगा और कुछ वो वचन होंगे जो मुझे खुद अनुभव हुए हैं।
ਮਹਾਰਾਜ ਕਹਿੰਦੇ ਆ ਕਿ ਜਿਹੜੇ ਕੁਝ ਸ਼ਾਸਤਰਾਂ ਦੇ ਬਚਨ ਹਨ ਤੇ ਕੁਝ ਮੈਨੂੰ ਜਿਹੜੇ ਪਤਾ ਹਨ, ਮੈਂ ਉਹ ਬਿਆਨ ਕਰਦਾ ਹਾਂ ਪਰਮਾਤਮਾ ਦੀ ਬਖਸ਼ਿਸ਼ ਨਾਲ ਜਿਹੜੇ ਮੈਨੂੰ ਮਿਲੇ ਹਨ। ਜਾਂ ਲਗ ਰਹਿਤ ਖਾਲਸਾ ਨਿਆਰਾ, ਤਾਂ ਲਗ ਤੇਜ ਦਿਉ ਮਹਿ ਸਾਰਾ। ਜਬ ਤੱਕ ਖਾਲਸਾ ਮਾਇਆ ਕੇ ਜਾਲ ਮੇਂ ਨਹੀਂ ਆਏਗਾ, ਯਾਨੀ ਕਿ ਜਦੋਂ ਤੱਕ ਮਾਇਆ ਤੋਂ ਦੂਰ ਰਹੇਗਾ, ਮਾਇਆ ਦੇ ਜਿਹੜੇ ਕਰਮ ਭਰਮ ਹਨ ਉਹਨਾਂ ਤੋਂ ਦੂਰ ਰਹੇਗਾ, ਤਾਂ ਅਸੀਂ ਉਹਨਾਂ ਨੂੰ ਜਿਹੜਾ ਆਪਣਾ ਤੇਜ ਦੇਵਾਂਗੇ ਅਤੇ ਕਿਨਾਰਾ ਕਸ਼ੀ ਇਖਤਿਆਰੀ ਕਰੇਗਾ, ਭਾਵ ਦੂਰ ਰਹੇਗਾ, ਤਬ ਤੱਕ ਤੇਜ ਪ੍ਰਾਪਤ ਵਾਲਾ ਹੋਗਾ ਔਰ ਚੜ੍ਹਦੀ ਕਲਾ ਮੇਂ ਰਹੇਗਾ। ਜਬ ਤੱਕ ਯਾਨੀ ਕਿ ਜਿਹੜਾ ਖਾਲਸਾ ਹੁਣ ਖਾਲਸੇ ਜਿਹੜੀ ਢਲਦੀ ਕਲਾ ਹੈ, ਇਸੇ ਕਰਕੇ ਹੀ ਹੈ ਕਿ ਉਹ ਮਰਿਆਦਾ ਨੂੰ ਛੱਡ ਕੇ ਉਹ ਤੋਂ ਦੂਰ ਹੋਇਆ ਹੈ। ਜੋ ਮਹਾਰਾਜ ਨੇ ਮਰਿਆਦਾ ਜਿਹੜੀ ਬਖਸ਼ੀ ਸੀਗੀ, ਉਹ ਤੋਂ ਦੂਰ ਹੋਇਆ ਹੈ ਅਤੇ ਮਾਇਆ ਦੇ ਜਿਹੜੇ ਬੰਧਨ ਹਨ ਉਹਨਾਂ ਦੇ ਵਿੱਚ ਬੱਝਿਆ ਹੋਇਆ ਹੈ। ਇਸੇ ਕਰਕੇ ਹੁਣ ਜਿਹੜਾ ਉਹ ਢਲਦੀ ਕਲਾ ਵਿੱਚ ਜਾ ਰਿਹਾ ਹੈ, ਸ਼ੁੱਧਤਾ ਘਟ ਗਈ ਹੈ ਖਾਲਸਾ ਖਾਲਸਾ ਕਹਿਣ ਦੀ ਮਤਲਬ। ਮਹਾਰਾਜ ਨੇ ਕਿਹਾ ਕਿ ਜਦੋਂ ਤੱਕ ਉਹ ਮਾਇਆ ਦੇ ਵਿੱਚ ਮਾਇਆ ਤੋਂ ਦੂਰ ਰਹੇਗਾ ਅਤੇ ਕਿਨਾਰਾ ਕਸ਼ੀ ਕਰੇਗਾ, ਦੂਰ ਰਹੇਗਾ, ਉਹਦੇ ਵੱਲ ਦੇਖ ਵੇਖੇਗਾ ਵੀ ਨਹੀਂ, ਯਾਨੀ ਕਿ ਲਾਲਚ ਨਹੀਂ ਕਰੇਗਾ। ਮਾਇਆ ਦਾ ਮਤਲਬ ਹੁੰਦਾ ਕਿ ਲਾਲਚ ਨਾ ਕਰਨਾ। ਚਲੋ ਰੋਟੀ ਪਾਣੀ ਜੋਗੀ ਜਿਹੜੀ ਆਉਂਦੀ ਮਾਇਆ ਉਹ ਠੀਕ ਹੈ, ਪਰ ਇੰਨਾ ਲਾਲਚ ਕਰ ਦੇਣਾ ਕਿ ਵਿੱਚ ਹੰਕਾਰ ਵੀ ਨਾਲ ਆ ਜਾਂਦਾ ਹੈ। ਜਦੋਂ ਮਾਇਆ ਆਉਂਦੀ ਤਾਂ ਹੰਕਾਰ ਵੀ ਲੈ ਕੇ ਆਉਂਦੀ ਹੈ ਆਪਣੇ, ਲੋਭ ਲਾਲਚ ਮੋਹ ਮਾਇਆ ਹੰਕਾਰ। ਉਦੋਂ ਤੱਕ ਜੇ ਇਹ ਦੂਰ ਰਹੇਗਾ ਤਾਂ ਮੇਰੀ ਜਿਹੜੀ ਉਹ ਉਹਨਾਂ ਤੇ ਜਾਂ ਖਾਲਸੇ ਜਿਹੜੀ ਉਹ ਚੜ੍ਹਦੀ ਕਲਾ ਰਹੇਗੀ। ਪਰੰਤੂ ਖਾਲਸਾ ਐਸ਼ੋ ਇਸ਼ਰਤ ਮੇਂ ਫੰਸ ਕਰ ਜਾਏਗਾ, ਤਿਸ ਕਾ ਵਰਣਨ ਆਗੇ ਹੈ। ਪਰੰਤੂ ਮਹਾਰਾਜ ਨੇ ਕਿਹਾ ਕਿ ਖਾਲਸਾ ਜਿਹੜਾ ਆ ਉਹ ਵਾਸ਼ਨਾਵਾਂ ਵਿੱਚ ਫਸ ਜਾਏਗਾ ਅੱਗੇ ਜਾ ਕੇ। ਮੋਹ ਪਾਸ ਨਾਰੀ ਸੁਤ ਬੰਧੀਏ, ਗਾਇਨ ਹਾਂਕਤ ਗੋਕਲ ਧੀਏ। ਖਾਲਸਾ ਏਕ ਤੋ ਇਸਤਰੀ ਲੜਕੇ ਕੀ ਮੁਹੱਬਤ ਕੀ ਫਾਹੀ ਮੇਂ ਫਸ ਜਾਏਗਾ। ਪਾਸ਼ ਕਾ ਅਰਥ ਫਾਹੀ ਹੈ, ਯਾਨੀ ਕਿ ਜਿਹੜਾ ਕਿ ਖਾਲਸਾ ਮਹਾਰਾਜ ਕਾ ਇਸਤਰੀ ਜਿਹੜੀ ਲੜਕੀ ਹੋਏਗੀ ਉਹ ਲੜਕੇ ਕੀ ਮੁਹੱਬਤ ਮੇਂ ਜਿਹੜੀ ਫਸ ਜਾਏਗੀ ਆਉਣ ਵਾਲੇ ਸਮੇਂ 'ਚ। ਦੂਜੇ ਇਹ ਦੇਹ ਰੂਪੀ ਗੋਕਲ ਕੀ ਮਾਇਆ ਜਿਹੜੀ ਗਾਇਆ ਇੰਦਰੀਆਂ ਕੋ ਹਾਂਕੇਗਾ, ਜਿਹੜੀ ਇੰਦਰੀਆਂ ਦਾ ਕਹਿਣਾ ਮੰਨੇਗਾ, ਜਿਹੜਾ ਕਿ ਗੁਰੂ ਦੇ ਵਚਨ ਹਨ ਉਹਨਾਂ ਨੂੰ ਨਹੀਂ ਮੰਨੇਗਾ, ਇੰਦਰੀਆਂ ਦੇ ਹਿਸਾਬ ਨਾਲ, ਮਨ ਦੇ ਹਿਸਾਬ ਨਾਲ ਚੱਲੇਗਾ, ਮਨ ਹੀ ਉਹਨੂੰ ਆਪਰੇਟ ਕਰੇਗਾ, ਅਰਥਾਤ ਵਿਸ਼ੇ ਵਿਕਾਰੋਂ ਕਾ ਉਹ ਗੁਲਾਮ ਹੋ ਜਾਏਗਾ ਆਉਣ ਵਾਲੇ ਸਮੇਂ 'ਚ।
ਧੀ ਭੈਣ ਕਾ ਪੈਸਾ ਖਾਵੈ, ਬੈਠ ਦਲੀਚੋ ਨਿਆਉ ਕਮਾਵੈ। लड़के और बहनों को बेचेंगे और रंग राग में फंस कर इंसाफ वाले कहेंगे। ਇੱਥੇ ਮਹਾਰਾਜ ਨੇ ਦੇਖੋ ਕਿੱਦਾਂ ਕਿੱਦਾਂ ਦੇ ਵਚਨ ਕੀਤੇ ਹਨ ਕਿ ਉਹ ਲੜਕੀਆਂ ਔਰ ਭੈਣੋਂ ਕੋ ਵੇਚेंगे ਔਰ ਐਸ਼ੋ ਇਸ਼ਰਤ ਵਿੱਚ ਫਸ ਕਰ ਇਹ ਵੀ ਕਹੇਂਗੇ ਕਿ ਅਸੀਂ ਜਿਹੜੀ ਬੜੇ ਇਨਸਾਫ ਵਾਲੇ ਹਾਂ। ਇੱਦਾਂ ਦੇ ਅੱਗੇ ਆਉਣ ਵਾਲੇ ਯੁੱਗ ਵਿੱਚ ਸਿੱਖ ਹੋਣਗੇ। ਕਿੰਨੀ ਖਤਰਨਾਕ ਜੀ ਭਵਿੱਖਬਾਣੀ ਮਹਾਰਾਜ ਨੇ ਇੱਥੇ ਕੀਤੀ ਹੈ। ਦੇਖੋ, ਜਦੋਂ ਕਲਯੁੱਗ ਜਿਹੜਾ ਹੈਗਾ ਆਪਣੀ ਚਰਮ ਸੀਮਾ ਤੇ ਹੋਵੇਗਾ। ਵਾਚੈ ਵੇਦ ਬਾਣੀ ਗੁਰ ਛੋਡੈ, ਵਿਪਰ ਧਰਮ ਕਰ ਜੀਵੈ ਮੋਢੈ। पुरानी रस्मों को ग्रहण करेंगे और गुरु की बाणी का त्याग देंगे। उनकी जिंदगी और उनके कंधों पर ब्राह्मणों का धर्म होगा। ਯਾਨੀ ਕਿ ਦੂਜੇ ਧਰਮ, ਬ੍ਰਾਹਮਣਾਂ ਦੇ ਜਿਹੜੇ ਧਰਮ ਜਾਂ ਉਹਨਾਂ ਦੇ ਗ੍ਰੰਥ ਹਨ, ਉਹਨਾਂ ਨੂੰ ਉਹਨਾਂ ਦਾ ਅਧਿਐਨ ਕਰਨਗੇ, ਉਹਨਾਂ ਦੇ ਜਿਹੜੇ ਕਹੇ ਹੋਏ ਵਚਨ ਹੈ ਉਹਨਾਂ ਨੂੰ ਮੰਨਣਗੇ ਅਤੇ ਜਿਹੜੇ ਗੁਰੂ ਦਾ ਬਾਣੀ ਸੀਗੀ, ਗੁਰਬਾਣੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈਗਾ, ਉਹਨੂੰ ਤਿਆਗ ਕਰਨਗੇ, ਭਾਵ ਉਹ ਤੋਂ ਦੂਰ ਹੋਣਗੇ ਅਤੇ ਦੂਜੇ ਧਰਮਾਂ ਦੀ ਜਿਹੜੀ ਹੈਗੀ ਬ੍ਰਾਹਮਣ ਧਰਮ ਦਾ ਜਿਹੜਾ ਵੇਦ ਹਨ ਉਹਨਾਂ ਨੂੰ ਵਾਚਣਗੇ, ਉਹਨਾਂ ਬਾਰੇ ਜੋ ਉਹਨਾਂ 'ਚ ਕਿਹਾ ਗਿਆ ਹੈ ਉਹਨਾਂ ਨੂੰ ਉਹ ਫੋਲੋ ਕਰਨਗੇ ਅਤੇ ਗੁਰਬਾਣੀ ਤੋਂ ਦੂਰ ਹੋ ਜਾਣਗੇ। ਇਹ ਆਉਣ ਵਾਲੇ ਸਮੇਂ ਵਿੱਚ ਮਹਾਰਾਜ ਨੇ ਉਦੋਂ ਵਚਨ ਕੀਤੇ ਸੀ, ਦੇਖੋ ਕਿੰਨੇ ਸੌ ਸਾਲ ਪਹਿਲਾਂ। ਨਾਰ ਮਲੇਸ਼ੀ ਘਰ ਮੈਂ ਆਨੈ, ਵੇਸਿਆ ਰਮਨ ਨਾ ਕਬੂ ਕਿਸਾਨੈ। मलेच्छों की स्त्रियों से ਵਿਭਚਾਰ करेंगे। ਦੁਸ਼ਮਣਾਂ ਜਿਹੜੇ ਮਲੇਸ਼ ਆ, ਦੁਸ਼ਮਣ ਜਿਹੜੇ ਹਨ, ਉਹਨਾਂ ਦੀ ਇਸਤਰੀਆਂ ਨਾਲ ਉਹਨਾਂ ਨਾਲ ਮਿਲਣਗੇ, ਫਿਰ ਉਹਨਾਂ ਦੀ ਇਸਤਰੀਆਂ ਨਾਲ ਵਿਚਾਰ ਕਰੇਂਗੇ ਔਰ ਕੰਜਰੀਆਂ ਸੇ ਬਦਫੈਲੀ ਕਰੇਂਗੇ। ਜਿਹੜੀ ਕੰਜਰੀਆਂ ਹੋਣੀਆਂ, ਨੱਚਦੀਆਂ ਜਿਹੜੀਆਂ, ਇੱਦਾਂ ਦੇ ਹੋਣਗੇ ਆਉਣ ਵਾਲੇ ਸਮੇਂ ਵਿੱਚ, ਮਰਿਆਦਾ ਤੋਂ ਬਿਲਕੁਲ ਉਲਟ ਹੋ ਜਾਣਗੇ। ਢੂੰਡੇ ਪੀਰ ਗੁਰ ਰਹੇ ਦੂਰ, ਨਾਰੀ ਨਿਆਏ ਕਰੇ ਭਰਪੂਰ। मुसलमानी पीरों के पास जाएंगे और गुर का त्याग करेंगे। ਯਾਨੀ ਜਗ੍ਹਾ ਮਸੀਤਾਂ ਤੇ ਜਾਣਗੇ, ਉਹਨਾਂ ਨੂੰ ਮੱਥਾ ਟੇਕਣਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉਹਦਾ ਤਿਆਗ ਕਰਨਗੇ, ਗੁਰਦੁਆਰੇ ਨਹੀਂ ਜਾਣਗੇ। ਭਾਵ ਕਹਿਣ ਦਾ, ਜਿੱਥੇ ਗੁਰ ਦੀ ਬਾਣੀ ਸਭ ਤੋਂ ਉੱਚੀ ਬਾਣੀ ਜਿਹੜੀ ਗੁਰ ਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਭ ਤੋਂ ਉੱਚੀ ਹੈ। ਇਹ ਜਿਹੜੇ ਵਿਗਿਆਨੀਆਂ ਨੇ ਵੀ ਹੁਣ ਇਹ ਪ੍ਰਮਾਣ ਦੇ ਦਿੱਤਾ ਕਿ ਸਰਬ ਉੱਚੀ ਬਾਣੀ ਜਿਹੜੀ ਹੈ ਉਹ ਸਭ ਤੋਂ ਸੁਪਰੀਮ ਬੁੱਕ ਜਿਹੜੀ ਹੈ, supreme book of the world, Guru Granth Sahib Maharaj ਨੂੰ ਵਿਗਿਆਨੀਆਂ ਨੇ ਸਰਚ ਕਰਕੇ ਇਹ ਪ੍ਰਮਾਣ ਦਿੱਤਾ ਹੈ ਕਿ ਇਹ ਸਭ ਤੋਂ ਉੱਤਮ ਬਾਣੀ ਹੈ ਜਿਹੜੀ ਅਗਰ ਇਹਨੂੰ ਸਾਰੇ ਫੋਲੋ ਕਰਦੇ ਹਨ ਤਾਂ ਵਰਲਡ ਵਾਰ ਨੂੰ ਰੋਕਣ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਹਾਇਕ ਹੋ ਸਕਦੀ ਹੈ, ਅਗਰ ਸਾਰੇ ਇਹਨੂੰ ਫੋਲੋ ਕਰਦੇ ਹਨ ਤਾਂ। ਕਿਉਂਕਿ ਵਿਗਿਆਨੀ ਵੀ ਤਾਂ ਫਿਰ ਸਾਰੇ ਉਹਦਾ ਜਿੱਥੇ ਬਾਕੀ ਕਿਤਾਬਾਂ ਪੜ੍ਹਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਟਰਾਂਸਲੇਟ ਕਰਦੇ ਆ, ਉਹਨਾਂ ਦਾ ਵਿਸ਼ਲੇਸ਼ਣ ਕਰਦੇ ਆ ਕਿ ਉਹਦੇ ਵਿੱਚ ਉਹ ਇਹੋ ਜਿਹਾ ਕੀ ਹੈ। ਪਰ ਜਿੱਥੋਂ ਵੀ ਜਿੱਦਾਂ ਉਹ ਵਿਗਿਆਨਕ ਪੱਖ ਪੱਖ ਤੋਂ ਦੇਖਦੇ ਹਨ ਜਾਂ ਸਮਾਜਿਕ ਪੱਖ ਤੋਂ ਦੇਖਦੇ ਹਨ ਜਾਂ ਰਾਜਨੀਤਿਕ ਕਿਸੇ ਵੀ ਪੱਖ ਤੋਂ ਦੇਖਦੇ ਹਨ, ਤਾਂ ਇਹ ਜਿਹੜੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ, ਉਹ ਸਰਬ ਉੱਚ ਗਿਆਨ ਦੇਣ ਵਾਲੀ ਬਾਣੀ ਹੈ। ਅਗਰ ਇਹਨੂੰ ਆਪਾਂ ਫੋਲੋ ਕਰਾਂਗੇ ਤਾਂ ਵਿਗਿਆਨੀਆਂ ਦਾ ਕਹਿਣਾ ਹੈ ਕਿ ਵਰਲਡ ਵਾਰ ਨਹੀਂ ਹੋ ਸਕਦੀ ਅਤੇ ਵਿਸ਼ਵ ਵਿੱਚ ਸ਼ਾਂਤੀ ਹੋਵੇਗੀ, ਸਾਰੇ ਹੀ ਮਨੁੱਖ ਜਿਹੜੇ ਸੁਖੀ ਹੋਣਗੇ ਅਗਰ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਸਾਰੇ ਫੋਲੋ ਕਰਨਗੇ। ਅਤੇ ਅਤੇ ਜੇ ਦੂਰ ਹੋਏ, ਜੇ ਨਾ ਫੋਲੋ ਕੀਤਾ ਤਾਂ ਆਉਣ ਵਾਲੇ ਸਮੇਂ ਵਿੱਚ ਮਨੁੱਖ ਮੁਸੀਬਤ ਵਿੱਚ ਫਸ ਸਕਦਾ ਹੈ। ਇਹੋ ਜਿਹੀਆਂ ਮਹਾਰਾਜ ਨੇ ਜਿਹੜੀ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਬਾਣੀ, ਬਹੁਤ ਹੀ ਉੱਚ ਦਰਜੇ ਦੀ ਗਿਆਨ ਹੈ ਉਸ ਦੇ ਵਿੱਚ ਸਾਡੇ ਨਾਮ ਦਾ ਗਿਆਨ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਜਿੱਦਾਂ ਸੁਖਮਨੀ ਜਾਂ ਆਸਾ ਦੀ ਵਾਰ ਵਿੱਚ ਬਹੁਤ ਸਾਰਾ, ਜਪੁਜੀ ਸਾਹਿਬ ਵਿੱਚ ਗਿਆਨ, ਇੰਨਾ ਵੱਧ ਗਿਆਨ ਹੈ ਕਿ ਤੁਸੀਂ ਇਹ ਕਥਾ ਸੁਣੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਵਿੱਚ ਬਹੁਤ ਜ਼ਿਆਦਾ ਗਿਆਨ ਹੈ, ਬ੍ਰਹਮ ਗਿਆਨ ਹੈ, ਬ੍ਰਹਮ ਗਿਆਨ ਚੌਥੇ ਪਦ ਦੀ ਬਾਣੀ ਹੈ। ਸੋ ਮਹਾਰਾਜ ਨੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਸਿੱਖਾਂ ਦੇ ਕਿਵੇਂ ਮਹਾਰਾਜ ਦੀ ਬਾਣੀ ਤੋਂ ਦੂਰ ਹੋਣਗੇ ਤੇ ਦੂਜੇ ਧਰਮਾਂ ਨੂੰ ਉਹਨਾਂ ਦੇ ਉਪਦੇਸ਼ਾਂ ਨੂੰ ਫੋਲੋ ਕਰਨਗੇ, ਇਹ ਵਚਨ ਕੀਤੇ ਹਨ। ਸੁਣ ਗੁਰ ਸਿੱਖ ਪੰਜ ਸੌ ਦੂਣ, ਸਿੱਖ ਸ਼ਹੀਦਨ ਮੇਰੋ ਤੂਣ। ਪੰਜ ਸੌ ਸਿੱਖ ਤੁਰਿਆ ਪਦ ਦੀ ਪ੍ਰਾਪਤ ਕਰਕੇ ਪਹਾੜ ਮੇ ਸਤਿਗੁਰ ਕੀ ਉਡੀਕ ਮੇ ਰਹੇਗਾ। ਇਹ ਵੀ ਬ੍ਰਹਮ ਗਿਆਨ ਦੀ ਇਹੀ ਇੱਕ ਜਿਹੜੀ ਹੈਗੀ ਆ ਤੁਰੀਆ ਪਦ ਹੈਗਾ। ਪੰਜ ਸੌ ਸਿੱਖ ਗੁਰੂ ਕੀ ਉਡੀਕ ਕਰੇਗਾ ਔਰ ਯਹੀ ਸ਼ਹੀਦ ਸਿੱਖ ਮੇਰੇ ਬਲ ਵਾਲੇ ਹੋਣਗੇ। ਸ਼ਹੀਦਾਂ ਦਾ ਹਾਲ ਜਿਹੜਾ ਅਗਲੀ ਸਾਖੀ ਵਿੱਚ ਅੱਗੇ ਆਏਗਾ।
ਮਹਾਰਾਜ ਕਹਿੰਦੇ ਕਿ ਪੰਜ ਸੌ ਸਿੱਖ ਜਿਹੜਾ ਹੈ ਬ੍ਰਹਮ ਗਿਆਨ ਹੋ ਬ੍ਰਹਮ ਗਿਆਨ ਵਿੱਚ ਗਿਆ ਹੋਇਆ ਪਹਾੜ ਮੇ ਜਿਹੜੇ ਤੁਰੀਆ ਪਦ ਪ੍ਰਾਪਤ ਕਰਕੇ, ਬ੍ਰਹਮ ਗਿਆਨ ਦਾ ਪਦ ਪ੍ਰਾਪਤ ਕਰਕੇ ਸਤਿਗੁਰ ਕੀ ਉਡੀਕ ਕਰੇਗਾ, ਉਹੀ ਮੇਰਾ ਸ਼ਹੀਦ ਮੇਰੇ ਬਲ ਵਾਲੇ ਹੋਣਗੇ। ਇਸ ਸਾਖੀ ਦੇ ਅਖੀਰ ਤੇ ਦਾਸ ਉਹਨਾਂ ਪੰਜ ਸੌ ਸਿੱਖਾਂ ਦਾ ਕੁਝ ਹਾਲ ਲਿਖੇਗਾ, ਜੋ ਕਿ ਦਾਸ ਨੇ ਸੰਤ ਜਵਾਲਾ ਸਿੰਘ ਜੀ ਸਿੱਧ ਪੁਰਸ਼ ਕੋਲੋਂ ਕੰਡੇ ਘਾਟ ਸੁਣਿਆ ਸੀ, ਜਦ ਕਿ ਦਾਸ ਜਿਹੜਾ ਸ਼ਿਮਲਾ ਵਿੱਚ ਸੋਲਨ ਪੰਜਾਬ ਯੂਨੀਵਰਸਿਟੀ ਵਿੱਚ ਨੌਕਰ ਸੀ। ਪ੍ਰਤਾਪ ਸਿੰਘ ਮਹਿਤਾ ਜਿਨ੍ਹਾਂ ਨੇ ਇਹ ਲਿਖੀ ਹੈ ਜਿਹੜੀ ਹੈ ਸੌ ਸਾਖੀ, ਉਹੀ ਇਹ ਨੋਟ ਇਹਨਾਂ ਨੇ ਲਿਖਿਆ ਹੈ ਕਿ ਜਿਹੜਾ ਉਹਨਾਂ ਦਾ ਜਿਹੜਾ ਸਿੱਖਾਂ ਦਾ ਹਾਲ ਲਿਖੇਗਾ। ਸੁਣਿਆ ਹੈ ਕਿ ਸੰਤ ਜਵਾਲਾ ਸਿੰਘ ਜੀ ਔਰ ਅੱਜ ਕੱਲ੍ਹ ਹੁਸ਼ਿਆਰਪੁਰ ਹਨ। ਸੋ ਇਹਨਾਂ ਸਿੱਖਾਂ ਦੇ ਬਾਰੇ ਜਿਹੜੇ ਵਿਸ਼ਲੇਸ਼ਣ ਉਹ ਅੱਗੇ ਕਰਨਗੇ।